PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਕਾਠਗੜ੍ਹ ਬਛੂਆ ਟੋਲ ਪਲਾਜ਼ਾ ਦੇ ਕੋਲ ਸੜਕ ਪਾਰ ਕਰਦਾ ਇੱਕ ਵਿਅਕਤੀ ਰੋਡਵੇਜ਼ ਦੀ ਬੱਸ ਹੇਠਾਂ ਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਕੁਲਦੀਪ ਕੁਮਾਰ ਨੇ ਦੱਸਿਆ ਕਿ ਲੋਕਾਂ ਦੇ ਦੱਸਣ ਮੁਤਾਬਿਕ ਇਹ ਸੜਕ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਵਿਅਕਤੀ ਸੜਕ ਪਾਰ ਕਰਨ ਲੱਗਾ ਤਾਂ ਪੰਜਾਬ ਰੋਡਵੇਜ਼ ਦੀ ਬੱਸ ਨੇ ਉਸ ਨੂੰ ਟੱਕਰ ਮਾਰ ਦਿੱਤੀ ਅਤੇ ਇਸ ਟੱਕਰ ਵਿੱਚ ਸੜਕ ਪਾਰ ਕਰਨ ਵਾਲਾ ਵਿਅਕਤੀ ਮੌਕੇ ਤੇ ਹੀ ਰੱਬ ਨੂੰ ਪਿਆਰਾ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ Balachaur ਵਿੱਚ ਰਖਵਾ ਦਿੱਤਾ ਗਿਆ ਹੈ, ਕਿਉਂਕਿ ਮ੍ਰਿਤਕ ਵਿਅਕਤੀ ਦੀ ਪਹਿਚਾਣ ਨਹੀਂ ਹੋ ਸਕੀ ਕਿ ਇਹ ਵਿਅਕਤੀ ਕਿੱਥੋਂ ਦਾ ਰਹਿਣ ਵਾਲਾ ਹੈ। ਉਨ੍ਹਾਂ ਨੇ ਦੱਸਿਆ ਕਿ ਥਾਣਾ ਕਾਠਗੜ੍ਹ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ, ਜਿਸ ਵੱਲੋਂ ਬੱਸ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇੱਕ ਹਾਦਸਾ ਹੋਇਆ ਟੋਲ ਟੈਕਸ ਦੇ ਕੋਲ, ਕਿੱਦਾਂ ਵਾਪਰਿਆ ਹਾਦਸਾ?
ਇਹ ਸਰ ਬੱਸ ਆ ਰਹੀ ਸੀਗੀ ਅੰਮ੍ਰਿਤਸਰ ਚੰਡੀਗੜ੍ਹ ਤੋਂ ਸ਼੍ਰੀ ਅੰਮ੍ਰਿਤਸਰ ਲਈ, ਅੰਮ੍ਰਿਤਸਰ ਸਾਹਿਬ ਲਈ ਜਾ ਰਹੀ ਸੀਗੀ। ਇਹ ਮੋਹਰੇ ਤੋਂ ਬੰਦਾ ਨਹਿਰ ਵਾਲੀ ਸਾਈਡ ਤੋਂ ਆਇਆ, ਇਹ ਬੱਸ ਦੇ ਮੋਹਰੇ ਵੱਜ ਗਿਆ ਜਾ ਕੇ।
ਤੇ ਵਿਅਕਤੀ ਜਿਹੜਾ ਸੀਗਾ, ਉਸ ਦੀ ਪਹਿਚਾਣ ਹੋਈ ਹੈ ਕੋਈ?
ਸਰ, ਉਹਦੀ ਕੋਈ ਪਹਿਚਾਣ ਨਹੀਂ ਹੋਈ।
ਤੇ ਜਿਹੜਾ ਵਿਅਕਤੀ ਸੀਗਾ, ਇਹ ਕੀ ਮਤਲਬ ਰੋਡ ਤੇ ਕੀ ਕਰ ਰਿਹਾ ਸੀਗਾ?
ਇਹ ਸਰ ਰੋਡ ਤੋਂ ਕ੍ਰਾਸ ਕਰ ਰਿਹਾ ਸੀ ਰੋਡ, ਸਾਰੇ ਲੋਕਾਂ ਦੇ ਦੱਸਣ ਮੁਤਾਬਕ ਇਹ ਰੋਡ ਕ੍ਰਾਸ ਕਰ ਰਿਹਾ ਸੀਗਾ ਜੀ।
ਤੇ ਅਚਾਨਕ ਬੱਸ ਅੱਗੇ ਆ ਗਈ?
ਹਾਂਜੀ, ਇਹ ਅਚਾਨਕ ਬੱਸ ਅੱਗੇ ਆ ਗਿਆ ਸਰ।
ਤੇ ਡਰਾਈਵਰ ਬੱਸ ਦਾ ਫੜ ਲਿਆ ਹੁਣ?
ਉਹ ਸਰ ਬਸ ਪਹਿਲਾਂ ਹੀ ਸਾਤੋਂ ਫਰਾਰ ਹੋ ਗਏ ਸੀ।
ਇਹ ਬੱਸ ਪ੍ਰਾਈਵੇਟ ਸੀ ਜਾਂ ਸਰਕਾਰੀ?
ਇਹ ਰੋਡਵੇਜ ਦੀ ਬੱਸ ਸੀਗੀ ਸਰ।
ਇਹ ਜਿਹੜੀ ਪਿੱਛੇ ਖੜੀ ਇਹ ਬੱਸ ਹੈ?
ਹਾਂਜੀ, ਜਿਹੜੀ ਪਿਛਲੀ ਸਾਈਡ ਖੜੀ ਹੈ ਜੀ।
ਤੇ ਹੁਣ ਉਹਦੀ ਡੈੱਡ ਬੋਡੀ ਕਿੱਥੇ ਆ ਵਿਅਕਤੀ ਦੀ?
ਸਰ, ਉਹ Balachaur ਹੈਗੀ ਸਿਵਲ ਹਸਪੀਟਲ।
ਕੀ ਅਗਲੀ ਕਾਰਵਾਈ ਹੋ ਰਹੀ ਹੈ?
ਸਰ, ਅਗਲੀ ਕਾਰਵਾਈ ਆਈਓ ਐਸਆਈ ਰਾਮ ਅਹ ਰਾਮ ਸ਼ਾਹ ਆਏ ਸੀਗੇ, ਉਹ ਲੈ ਗਏ ਡੈੱਡ ਬੋਡੀ ਉਹਨਾਂ ਦੀ।
ਕੀ ਲੱਗਦਾ ਵਿਅਕਤੀ ਪ- ਪ੍ਰਵਾਸੀ ਲੱਗਦਾ ਜਾਂ ਪੰਜਾਬੀ ਲੱਗਦਾ ਵਿਅਕਤੀ?
ਪ੍ਰਵਾਸੀ ਲੱਗਦਾ ਸਰ, ਸ਼ਕਲ ਤੋਂ ਪ੍ਰਵਾਸੀ।
ਪ੍ਰਵਾਸੀ ਲੱਗਦਾ।